ਅੱਜ ਆਪਾਂ ਬਣਾਵਾਂਗੇ ਬਿਲਕੁਲ ਪਰਫੈਕਟ ਹਲਵਾਈ ਵਰਗੀ ਬਰਫੀ, ਉਹ ਵੀ ਬਿਲਕੁਲ ਥੋੜੇ ਦੁੱਧ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਿਹਨੂੰ ਬਰਫੀ ਨਹੀਂ ਜਮਾਉਣੀ ਆਉਂਦੀ, ਬਣਾਉਣੀ ਆਉਂਦੀ, ਉਹ ਇਸ ਤਰ੍ਹਾਂ ਬਰਫੀ ਬਣਾ ਕੇ ਤਿਆਰ ਕਰ ਸਕਦਾ ਹੈ। ਤੁਸੀਂ ਟੈਕਸਚਰ ਆ ਜਿਹੜਾ ਚੈੱਕ ਕਰ ਸਕਦੇ ਹੋ, ਬਿਲਕੁਲ ਹੀ ਪਰਫੈਕਟ ਬਣੀ ਹੈ, ਜਮੂਗੀ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਆ ਜਿਹੜਾ ਉਹ ਵੀ ਦਬਾ ਲਿਆ ਕਰੋ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਇਸ ਬਰਫੀ ਨੂੰ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਇੱਕ ਕੜਾਈ ਲਵਾਂਗੇ। ਕੜਾਈ ਦੇ ਵਿੱਚ ਆਪਾਂ ਮਿਲਕ ਪਾਊਡਰ ਲਵਾਂਗੇ। ਜਿੰਨੀ ਕੁ ਬਰਫੀ ਬਣਾਉਣੀ ਆ ਉਸ ਹਿਸਾਬ ਨਾਲ ਤੁਸੀਂ ਮਿਲਕ ਪਾਊਡਰ ਆ ਜਿਹੜਾ ਲੈ ਸਕਦੇ ਹੋ। ਮੈਂ ਦੋ ਕੌਲੀਆਂ ਮਿਲਕ ਪਾਊਡਰ ਦੀਆਂ ਲਈਆਂ ਨੇ। ਜਿਨ੍ਹਾਂ ਕੋਲ ਖੋਆ ਵਗੈਰਾ ਨਹੀਂ ਹੁੰਦਾ ਹੈਗਾ, ਅਵੇਲੇਬਲ ਨਹੀਂ ਹੁੰਦਾ ਦੁੱਧ, ਉਹ ਇਸ ਤਰ੍ਹਾਂ ਬਰਫੀ ਬਣਾ ਕੇ ਤਿਆਰ ਕਰ ਸਕਦੇ ਨੇ। ਜੇ ਤੁਹਾਡੇ ਕੋਲ ਦੁੱਧ ਖੋਆ ਤਾਂ ਸਭ ਤੋਂ ਹੀ ਜ਼ਿਆਦਾ ਵਧੀਆ, ਫਿਰ ਤਾਂ ਤੁਸੀਂ ਖੋਆ ਹੀ ਜਿਹੜਾ ਕੱਢ ਸਕਦੇ ਹੋ। ਆਪਾਂ ਦੋ ਕੌਲੀਆਂ ਮਿਣ ਕੇ ਜਿਹੜੀਆਂ ਮਿਲਕ ਪਾਊਡਰ ਦੀਆਂ ਲੈ ਲਈਆਂ, ਤੁਸੀਂ ਪੂਰੇ ਨਾਪ ਨਾਲ ਸਾਰਾ ਕੁਝ ਲੈਣਾ ਹੈ। ਉਸ ਤੋਂ ਬਾਅਦ ਆਪਾਂ ਦੋ ਕੌਲੀਆਂ ਮਿਲਕ ਪਾਊਡਰ ਦੇ ਵਿੱਚ ਇੱਕ ਕੌਲੀ ਦੁੱਧ ਦੀ ਹੈ ਜਿਹੜੀ ਐਡ ਕਰਾਂਗੇ। ਆਪਾਂ ਥੋੜਾ ਥੋੜਾ ਕਰਕੇ ਦੁੱਧ ਇਹਦੇ ਵਿੱਚ ਐਡ ਕਰਾਂਗੇ ਤਾਂ ਕਿ ਗੱਠਾਂ ਨਾ ਪੈਣ। ਹਜੇ ਆਪਾਂ ਗੈਸ ਦੀ ਫਲੇਮ ਔਨ ਨਹੀਂ ਕੀਤੀ, ਇਦਾਂ ਹੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ, ਕਿਉਂਕਿ ਜੇ ਤੁਸੀਂ ਪਹਿਲਾਂ ਹੀ ਗੈਸ ਬਾਲ ਲਓਗੇ, ਗੈਸ ਤੇ ਰੱਖ ਕੇ ਇਹਨੂੰ ਮਿਕਸ ਕਰੋਗੇ, ਫਿਰ ਗੱਠਾਂ ਪੈ ਜਾਣਗੀਆਂ ਜਿਹੜੀਆਂ ਕਿ ਤੁਹਾਡੇ ਤੋਂ ਘੁਲਣੀਆਂ ਨਹੀਂ ਹੈਗੀਆਂ ਚੰਗੀ ਤਰ੍ਹਾਂ। ਥੋੜਾ ਥੋੜਾ ਕਰਕੇ ਮੈਂ ਇੱਕ ਕੌਲੀ ਇਹਦੇ ਵਿੱਚ ਮਿਲਕ ਪਾਊਡਰ ਐਡ ਕੀਤਾ ਹੈ। ਪਹਿਲਾਂ ਲੱਗੂਗਾ ਕਿ ਤੁਹਾਨੂੰ ਗਾੜਾ ਜਿਹਾ ਹੋ ਗਿਆ, ਤੁਸੀਂ ਹੋਰ ਦੁੱਧ ਐਡ ਕਰਨਾ ਚਾਹੋਗੇ, ਪਰ ਨਾ ਕਰਿਓ। ਮੇਰੀ ਸਲਾਹ ਹੈ ਕਿ ਤੁਸੀਂ ਇੱਕੋ ਹੀ ਕੌਲੀ ਐਡ ਕਰਿਓ, ਕਿਉਂਕਿ ਬਾਅਦ ਦੇ ਵਿੱਚ ਇਹ ਕਾਫੀ ਪਤਲਾ ਹੋ ਜਾਂਦਾ ਹੈ, ਫਿਰ ਜਿਹੜਾ ਟਾਈਮ ਜ਼ਿਆਦਾ ਲੱਗ ਜਾਂਦਾ ਇਹਨੂੰ ਪਕਾਉਣ ਦੇ ਵਿੱਚ। ਇਸੇ ਲਈ ਜਦੋਂ ਆਪਾਂ ਗੈਸ ਤੇ ਰੱਖਾਂਗੇ ਇਹਨੇ ਪਤਲਾ ਹੋ ਜਾਣਾ ਹੈ। ਆਪਾਂ ਜਦੋਂ ਮਿਕਸ ਕਰਾਂਗੇ ਉਸ ਟਾਈਮ ਤੇ ਇਦਾਂ ਲੱਗਦਾ ਹੈ ਕਿ ਬਹੁਤ ਜ਼ਿਆਦਾ ਗਾੜਾ ਹੈ, ਪਰ ਬਾਅਦ ਦੇ ਵਿੱਚ ਇਹ ਜਿਹੜਾ ਗੈਸ ਤੇ ਰੱਖਣ ਤੇ ਪਤਲਾ ਜਿਹਾ ਹੋ ਜਾਂਦਾ ਹੈ। ਫਿਰ ਹੌਲੀ ਹੌਲੀ ਜਦੋਂ ਪਕਾਉਂਦੇ ਰਵਾਂਗੇ ਉਸ ਟਾਈਮ ਤੇ ਗਾੜਾ ਹੋ ਜਾਂਦਾ ਹੈ। ਇਸ ਤਰ੍ਹਾਂ ਆਪਾਂ ਸਾਰਾ ਇਹ ਜਿਹੜਾ ਮਿਕਸ ਕਰ ਲੈਣਾ ਹੈ। ਘੋਲਣ ਤੋਂ ਬਾਅਦ ਆਪਣਾ ਇਸ ਤਰ੍ਹਾਂ ਦਾ ਹੋ ਗਿਆ ਹੈ ਤੇ ਗੈਸ ਦੀ ਫਲੇਮ ਮੈਂ ਔਨ ਕਰ ਲਈ ਆ। ਮੀਡੀਅਮ ਟੂ ਹਾਈ ਫਲੇਮ ਤੇ ਆਪਾਂ ਇਹਨੂੰ ਪਕਾ ਲਵਾਂਗੇ। ਹਾਈ ਘੱਟ ਰੱਖਾਂਗੇ ਤੇ ਲੋ ਮੀਡੀਅਮ ਆਪਾਂ ਜਿਹੜੀ ਫਲੇਮ ਜ਼ਿਆਦਾ ਰੱਖਾਂਗੇ। ਆਲੇ ਦੁਆਲੇ ਤੋਂ ਵੀ ਆਪਾਂ ਇਹਨੂੰ ਜਿਹੜਾ ਸਾਫ਼ ਕਰਦੇ ਰਵਾਂਗੇ ਤਾਂ ਕਿ ਜ਼ਿਆਦਾ ਚਿਪਕੇ ਨਾ। ਇਸ ਤਰ੍ਹਾਂ ਤੁਸੀਂ ਇਹਨੂੰ ਛੱਡ ਕੇ ਕਿਤੇ ਵੀ ਨਹੀਂ ਜਾਣਾ ਹੈਗਾ, ਇਹਨੂੰ ਛੱਡਣਾ ਬਿਲਕੁਲ ਨਹੀਂ ਹੈਗਾ। ਖੋਏ ਦੀ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਪਕਾਉਣਾ ਹੈ, ਕਿਉਂਕਿ ਜੇ ਤੁਸੀਂ ਇਹਨੂੰ ਛੱਡ ਦਿੱਤਾ ਫਿਰ ਇਹ ਥੱਲੇ ਲੱਗ ਜੂਗਾ ਖੋਏ ਦੀ ਤਰ੍ਹਾਂ, ਜਿਵੇਂ ਕਿ ਖੋਆ ਲੱਗ ਜਾਂਦਾ। ਇਸ ਤਰ੍ਹਾਂ ਤੁਸੀਂ ਲਗਾਤਾਰ ਚਲਾਉਂਦੇ ਹੋਏ ਹੀ ਇਹਨੂੰ ਪਕਾਉਣਾ ਹੈ ਜਦੋਂ ਤੱਕ ਇਹ ਬਿਲਕੁਲ ਗਾੜਾ ਨਹੀਂ ਹੋ ਜਾਂਦਾ ਹੈਗਾ, ਜਦੋਂ ਤੱਕ ਬਰਫੀ ਜੰਮਣ ਦੀ ਸਟੇਜ ਤੇ ਨਹੀਂ ਚਲਾ ਜਾਂਦਾ ਹੈਗਾ। ਸਾਰਾ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਵਾਂਗੇ। ਜਦੋਂ ਇਹ ਪੱਕ ਗਿਆ ਥੋੜਾ ਜਿਹਾ, ਉਸ ਟਾਈਮ ਤੇ ਇਹਦੇ ਵਿੱਚ ਸਵਾਦ ਅਨੁਸਾਰ ਮਿੱਠਾ ਪਾ ਦੇਵਾਂਗੇ। ਮਿਲਕ ਪਾਊਡਰ ਵੀ ਮਿੱਠਾ ਹੁੰਦਾ ਹੈ, ਇਸ ਲਈ ਧਿਆਨ ਨਾਲ ਮਿੱਠਾ ਤੁਸੀਂ ਥੋੜਾ ਪਾਉਣਾ ਹੈ। ਵਿੱਚ ਮੈਂ ਥੋੜੇ ਜਿਹੇ ਪਿਸਤੇ ਕੱਟ ਕੇ ਪਾਤੇ ਸੀਗੇ। ਇਸ ਤਰ੍ਹਾਂ ਇਹ ਗਾੜਾ ਹੋ ਗਿਆ ਆਪਣਾ ਬਿਲਕੁਲ ਪਕਾਉਂਦੇ ਹੋਏ। ਇਸ ਸਟੇਜ ਤੇ ਤੁਸੀਂ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦੇਣੀ ਹੈ। ਹੱਥ ਦੇ ਨਾਲ ਗੋਲੀ ਜਿਹੀ ਆ ਜਿਹੜੀ ਵੱਟ ਕੇ ਦੇਖ ਲੈਣੀ ਆ, ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿ ਬਰਫੀ ਜੰਮਣ ਲਈ ਬਿਲਕੁਲ ਤਿਆਰ ਆ, ਜੇ ਗੋਲੀ ਜਿਹੀ ਇਹਦੀ ਵੱਟੀ ਜਾਊਗੀ। ਦੂਜੀ ਸਾਈਡ ਤੇ ਮੈਂ ਪਹਿਲਾਂ ਥੋੜੀ ਜਿਹੀ ਤਿਆਰੀ ਆ ਜਿਹੜੀ ਕਰਕੇ ਰੱਖ ਲਈ ਸੀ ਤਾਂ ਕਿ ਮੈਨੂੰ ਵਿੱਚ ਛੱਡਣਾ ਨਾ ਪਵੇ ਇਹਨੂੰ ਚਲਾਉਂਦੇ ਹੋਏ ਖੋਏ ਨੂੰ।
ਮੈਂ ਥੋੜ੍ਹੇ ਜਿਹੇ ਪਿਸਤੇ ਆ ਕੱਟ ਲਏ ਸੀਗੇ। ਤੁਸੀਂ ਬਦਾਮ, ਚਾਂਦੀ ਦਾ ਵਰਕ ਲਗਾਉਣਾ ਚਾਹੋ, ਕੋਈ ਵੀ ਚੀਜ਼ ਆ ਇਹਦੇ ਉੱਪਰ ਲਗਾਉਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਸਾਰੇ ਡਰਾਈ ਫਰੂਟ ਆ ਜਿਹੜੇ ਕੱਟ ਲਓ। ਨੀਚੇ ਮੈਂ ਇਹਦੇ ਜਿਹੜਾ ਬਟਰ ਪੇਪਰ ਲਗਾਇਆ ਹੈ, ਤੁਸੀਂ ਇਹਨੂੰ ਥਾਲ 'ਚ ਵੀ ਆ ਘਿਓ ਲਗਾ ਕੇ ਇੱਦਾਂ ਜਮਾ ਸਕਦੇ ਹੋ, ਫਿਰ ਵੀ ਬਰਫੀ ਆਸਾਨੀ ਦੇ ਨਾਲ ਨਿਕਲ ਜੂਗੀ। ਮੈਂ ਡੱਬਾ ਲੈ ਲਿਆ, ਇਹ ਨਾਰਮਲ ਸਾਈਜ਼ ਦਾ ਮੇਰੇ ਕੋਲ ਡੱਬਾ ਸੀਗਾ। ਜਦੋਂ ਇਹ ਕੋਸਾ ਜਿਹਾ ਹੋ ਗਿਆ ਸਾਰਾ ਮਿਕਸਚਰ, ਉਸ ਟਾਈਮ 'ਤੇ ਸਾਰਾ ਡੱਬੇ ਦੇ ਵਿੱਚ ਆਪਾਂ ਟਰਾਂਸਫਰ ਕਰ ਦੇਵਾਂਗੇ। ਜਿਹੜਾ ਬਟਰ ਪੇਪਰ ਨਾਲ ਇੱਦਾਂ ਹੁੰਦਾ ਹੈ ਕਿ ਆਸਾਨੀ ਦੇ ਨਾਲ ਆਪਾਂ ਬਰਫੀ ਹੈ ਜਿਹੜੀ ਕੱਢ ਸਕਦੇ ਹਾਂ ਤੇ ਬਰਫੀ ਆਪਣੀ ਬਿਲਕੁਲ ਵਧੀਆ ਜੰਮ ਕੇ ਤਿਆਰ ਹੁੰਦੀ ਹੈ। ਸਾਰਾ ਆਪਾਂ ਇਹਦੇ ਵਿੱਚ ਜਿਹੜਾ ਪਾ ਲਵਾਂਗੇ। ਹੁਣ ਆਪਾਂ ਇਹਨੂੰ ਸਾਰੇ ਨੂੰ ਆ ਜਿਹੜਾ ਫੈਲਾ ਲਵਾਂਗੇ। ਜਿੰਨੀ ਕੁ ਮੋਟੀ ਤੁਸੀਂ ਬਰਫੀ ਰੱਖਣੀ ਆ, ਉਨਾ ਕੁ ਮੋਟਾ ਤੁਸੀਂ ਇਹਦੀ ਲੇਅਰ ਆ ਜਿਹੜੀ ਬਣਾ ਲੈਣੀ ਆ। ਹੁਣ ਉੱਪਰ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਦੇਵਾਂਗੇ। ਸਪੈਚੂਲਾ ਦੇ ਨਾਲ ਉੱਪਰੋਂ ਪਲੇਨ ਕਰ ਦੇਣਾ ਤਾਂ ਕਿ ਬਰਫੀ ਆਪਣੀ ਬਿਲਕੁਲ ਪਰਫੈਕਟ ਪਲੇਨ ਜੰਮ ਕੇ ਤਿਆਰ ਹੋਵੇ। ਇਸ ਤਰ੍ਹਾਂ ਮੈਂ ਸਾਰਾ ਇਹਨੂੰ ਸੈੱਟ ਕਰ ਲਿਆ। ਹੁਣ ਆਪਾਂ ਇਹਨੂੰ 5-6 ਘੰਟੇ ਲਈ ਆ ਰੂਮ ਟੈਂਪਰੇਚਰ 'ਤੇ ਰੱਖ ਦੇਵਾਂਗੇ। ਮੈਂ ਫਰਿੱਜ 'ਚ ਨਹੀਂ ਰੱਖਿਆ ਸੀਗਾ। ਇੱਦਾਂ ਹੀ ਇਹ ਜੰਮ ਕੇ ਤਿਆਰ ਹੋ ਜਾਊਗਾ। ਜੇ ਤੁਸੀਂ ਪਰਫੈਕਟ ਪਕਾਇਆ ਤਾਂ ਜੰਮੂਗਾ ਵੀ ਪਰਫੈਕਟ। 5-6 ਘੰਟੇ ਤੋਂ ਬਾਅਦ ਆਪਾਂ ਜਿਹੜੀ ਬਰਫੀ ਹੈ ਇਹਦੀ ਕੱਟ ਲਵਾਂਗੇ। ਇਹਨੂੰ ਮੈਂ ਢੱਕ ਕੇ ਸਾਈਡ 'ਤੇ ਰੱਖਤਾ ਸੀ ਤੇ ਬਰਫੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਜੰਮੀ ਆ ਤੇ ਇਹਨੂੰ ਆਪਾਂ ਕੱਢ ਲਵਾਂਗੇ। ਇਸ ਤਰ੍ਹਾਂ ਮੈਂ ਖਿੱਚ ਕੇ ਹੀ ਕੱਢ ਲਿਆ। ਕੱਢ ਕੇ ਮੈਂ ਥੋੜ੍ਹਾ ਜਿਹਾ ਟੇਢਾ ਕਰ ਲਿਆ ਤੇ ਆਪਾਂ ਇਹਨੂੰ ਇਹਦੇ ਉੱਪਰ ਜਿਹੜਾ ਆਰਾਮ ਦੇ ਨਾਲ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਜੰਮਿਆ ਹੈ, ਬਿਲਕੁਲ ਵੀ ਖਰਾਬ ਨਹੀਂ ਹੋਇਆ ਤੇ ਬਟਰ ਪੇਪਰ ਆ ਜਿਹੜਾ ਉੱਪਰੋਂ ਹਟਾ ਦੇਵਾਂਗੇ ਆਪਾਂ ਇਹਦੇ। ਇਸ ਤਰ੍ਹਾਂ ਤੁਸੀਂ ਆਰਾਮ ਦੇ ਨਾਲ ਇਹਨੂੰ ਹਟਾ ਸਕਦੇ ਹੋ ਤੇ ਬਰਫੀ ਬਿਲਕੁਲ ਪਰਫੈਕਟ ਜੰਮ ਕੇ ਤਿਆਰ ਹੁੰਦੀ ਆ। ਬਟਰ ਪੇਪਰ ਨੂੰ ਹਟਾਉਣ ਤੋਂ ਬਾਅਦ ਬਰਫੀ ਹੈ ਜਿਹੜੀ ਆਪਾਂ ਕੱਟ ਲਵਾਂਗੇ। ਕਿਸੇ ਵੀ ਸ਼ੇਪ ਦੇ ਵਿੱਚ, ਜਿਹੜੀ ਮਨ ਚਾਹੇ ਤੁਸੀਂ ਸ਼ੇਪ ਦੇ ਵਿੱਚ ਬਰਫੀ ਕੱਟ ਸਕਦੇ ਹੋ। ਇਸ ਤਰ੍ਹਾਂ ਆਪਾਂ ਇੱਦਾਂ ਪੀਸਸ ਦੇ ਵਿੱਚ ਕੱਟ ਲਈ ਆ, ਨਾ ਜ਼ਿਆਦਾ ਵੱਡੇ ਪੀਸ, ਨਾ ਜ਼ਿਆਦਾ ਛੋਟੇ ਪੀਸ। ਕਿਸੇ ਵੀ ਤਿਉਹਾਰ 'ਤੇ ਤੁਸੀਂ ਬਣਾ ਕੇ ਖਾ ਸਕਦੇ ਹੋ। ਬਾਹਰ ਦੀ ਮਿਲਾਵਟ ਵਾਲੀ ਮਿਠਾਈ ਨਾਲੋਂ ਤਾਂ 100 ਗੁਣਾ ਜ਼ਿਆਦਾ ਵਧੀਆ ਇਹ ਆਪਣੀ ਹੱਥੀਂ ਬਣੀ ਹੋਈ ਚੀਜ਼ ਆ, ਅੱਖਾਂ ਸਾਹਮਣੇ ਬਣੀ ਹੋਈ ਆ। ਉਹ ਪਤਾ ਨਹੀਂ ਕੀ ਕੀ ਬਾਜ਼ਾਰ 'ਚ ਸਾਨੂੰ ਮਿਲਾ ਕੇ ਦਿੰਦੇ ਨੇ। ਇਸ ਤਰ੍ਹਾਂ ਤੁਸੀਂ ਬਿਲਕੁਲ ਆਸਾਨ ਤਰੀਕੇ ਨਾਲ ਪਰਫੈਕਟ ਮਿਠਾਈ 10 ਕੁ ਮਿੰਟ ਦੇ ਵਿੱਚ ਬਣ ਜਾਂਦੀ ਹੈ, ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ।